ZNR Excel Limited ਮੀਟੀਆਣਾ ਵੱਲੋਂ ਸਰਕਾਰੀ ਐਲੀਮੈਂਟਰੀ ਸਕੂਲ ਪਿੰਡ ਪਵਿਆਣਾ ਵਿਖੇ ਅੱਖਾਂ ਦਾ ਮੁਫਤ ਚੈੱਕਅਪ ਅਤੇ ਆਪਰੇਸ਼ਨ ਕੈਂਪ ਲਗਾਇਆ ਗਿਆ। ਇਸ ਕੈਂਪ ਦਾ ਮਤਲਬ ਲੋਕਾਂ ਦੀਆਂ ਅੱਖਾਂ ਦੀ ਸਿਹਤ ਬਾਰੇ ਜਾਗਰੂਕ ਕਰਨਾ ਤੇ ਉਹਨਾਂ ਨੂੰ ਮੁਫਤ ਜਾਂਚ ਤੇ ਆਪਰੇਸ਼ਨ ਦੀ ਸਹੂਲਤ ਪ੍ਰਦਾਨ ਕਰਨਾ ਸੀ ਇਸ ਮੌਕੇ ਅੱਖਾਂ ਦੇ ਮਾਉ ਡਾਕਟਰ ਜੀਐਸ ਵਿਰਦੀ ਅਤੇ ਵਿਰਦੀ ਹਸਪਤਾਲ ਚਾੜਨਗਰ ਫਗਵਾੜਾ ਦੀ ਟੀਮ ਵੱਲੋਂ ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕੀਤੀ ਕਰ ਅੱਖਾਂ ਦੀ ਸਾਮ ਸੰਭਾਲ ਪ੍ਰਤੀ ਜ਼ਰੂਰੀ ਸਲਾਹ ਵੀ ਦਿੱਤੀ ਗਈ ਇਸ ਮੌਕੇ ਤੇ ਸਰਦਾਰ ਅਨਵੀਰ ਸਿੰਘ ਐਮਡੀ ਅਤੇ ਸੀਈਓ ਸਰਦਾਰ ਸ਼ੀਰਾ ਡਾਕਟਰ ਜੀਐਨਐਕਸ ਲਿਮਟਿਡ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਕੈਂਪ ਦੌਰਾਨ ਲਗਭਗ 50 ਮਰੀਜ਼ਾਂ ਨੂੰ ਆਪਰੇਸ਼ਨ ਲਈ ਰეკਮੈਂਡ ਕੀਤਾ ਤੇ ਮੁਫਤ ਲੈਂਸ ਪਾਏ ਜਾਣ ਬਾਰੇ ਵੀ ਜਾਣਕਾਰੀ ਦਿੱਤੀ ਅਤੇ ਕੁਝ ਮਰੀਜ਼ਾਂ ਨੂੰ ਮੁਫਤ ਦਵਾਈਆਂ ਤੇ ਐਨਕਾ ਵੀ ਵੰਡੀਆਂ ਗਈਆਂ ਪ੍ਰਬੰਧਕਾਂ ਨੇ ਦੱਸਿਆ ਕਿ ਇਸ ਸਾਲਾਨਾ ਕੈਂਪ ਦੌਰਾਨ 310 ਕੁੱਲ ਮਰੀਜ਼ਾਂ ਦੀ ਮੁਫਤ ਜਾਂਚ ਕੀਤੀ ਗਈ ਲਗਾਏ ਗਏ ਮੁਫਤ ਆਪਰੇਸ਼ਨ ਕੈਂਪ ਦੌਰਾਨ ਸਰਦਾਰ ਸਤਵਿੰਦਰ ਸਿੰਘ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਜੀਐਨਏ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਇਸ ਮੌਕੇ ਤੇ ਸਰਦਾਰ ਪੀਐਸ ਨੰਦਾ ਅਨਿਲ ਕੁਮਾਰ ਸੁਨੀਤਾ ਸ਼ਰਮਾ ਜੀਐਨਏ ਸਰਪੰਚ ਕਸ਼ਮੀਰ ਸਿੰਘ ਮੇਟੀਆਣਾ ਕੁਲਵੰਤ ਕੌਰ ਸੁਨੀਤਾ ਵਿਜੇ ਕੁਮਾਰ ਬਚਿੱਤਰ ਸਿੰਘ ਆਦਿ ਹਾਜ਼ਰ ਹੋਏ ਇਸ ਮੌਕੇ ਕੀ ਕਿਹਾ ਪ੍ਰਬੰਧਕਾਂ ਨੇ ਕੀ ਬੋਲੇ ਡਾਕਟਰ ਜੀਐਸ ਬਿਰਦੀ ਆਓ ਸੁਣਦੇ ਹਾਂ ਕੈਮਰਾਮੈਨ ਮਨਿੰਦਰ ਸਿੰਘ ਸ਼ੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਸੀਨੀਅਰ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਇਸ ਵਿਸ਼ੇਸ਼ ਰਿਪੋਰਟ ਵਿੱਚ ਅੱਜ ਮਿਤੀ 2 ਨਵੰਬਰ 2025 ਨੂੰ ਜੀਐਨਏ ਐਕਸਲ ਵੱਲੋਂ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀ ਪ੍ਰੋਗਰਾਮ ਦੇ ਅਧੀਨ ਫ੍ਰੀ ਆਈ ਚੈੱਕਅਪ ਅਤੇ ਆਪਰੇਸ਼ਨ ਕੈਂਪ ਲਗਾਇਆ ਗਿਆ ਜਿਸ ਵਿੱਚ ਆਲੇ-ਦੁਆਲੇ ਦੇ 70 ਪਿੰਡਾਂ ਦੇ ਪੇਸ਼ੈਂਟ ਉਮੀਦ ਆ ਪੀ 300 ਦੇ ਲਾਗੇ ਜਿਹੜੇ ਆਣਗੇ ਬਹੁਤ ਸਾਰੇ ਪਤਵੰਤੇ ਸੱਜਣ ਜਿਹੜੇ ਸਰਪੰਚ ਸਾਹਿਬਾਨ 20-25 ਪਿੰਡਾਂ ਦੇ ਸਰਪੰਚ ਸਾਹਿਬਾਨ ਵੀ ਆਏ ਸਾਡੇ ਜੀਐਨਏ ਐਕਸਲ ਤੋਂ ਸਾਡੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸਾਹਿਬ ਫਰਦਾਦ ਸਤਵਿੰਦਰ ਸਿੰਘ ਜੀ ਜਿਨ੍ਹਾਂ ਨੇ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਸੇਵਾ ਨਵਾਈ ਔਰ ਨਾਲ ਪੀਐਸ ਨੰਦਾ ਜੀ ਅਨਲ ਖਮਾਰ ਜੀ ਸੁਨੀਲ ਕੁਮਾਰ ਜੀ ਹੋਰ ਸਾਰੇ 스ਨੀਤਾ ਮੈਡਮ ਜੀ ਜਿਹੜਾ ਨੇ ਇੱਥੇ ਪਹੁੰਚ ਕੇ ਰੌਣਕ ਬਧਾਈ ਮੈਂ ਸਾਰਿਆਂ ਦਾ ਇਸ ਮੌਕੇ ਤੇ ਤਹਿ ਦਿਲੋਂ ਧੰਨਵਾਦੀ ਆ ਇਹਨਾਂ ਨੇ ਆਪਣੇ ਕੀਮਤੀ ਟਾਈਮ ਕੱਢ ਕੇ ਇਸ ਰੌਣਕ ਨੂੰ ਵਧਾਇਆ ਸੋ ਸਰਦਾਰ ਰਣਵੀਰ ਸਿੰਘ ਜਿਹੜੇ ਸਾਡੇ ਐਮ ਡੀ ਸਾਹਿਬ ਤੇ ਕੁਲਵਿੰਦ ਸਿੰਘ ਜਿਹੜੇ ਡਾਇਰੈਕਟਰ ਸਾਹਿਬ ਉਹਨਾਂ ਨੇ ਆਪ ਖੁਦ ਆਣਾ ਸੀ ਕੁਝ ਫੈਮਿਲੀ ਜਿਹਵੇਂ ਫੋਨ ਕਰਕੇ ਉਹ ਨਹੀਂ ਆ ਸਕੇ ਉਹਨਾਂ ਦੀ ਬਦੌਲਤ ਹੀ ਅੱਜ ਜਿਹੜਾ ਇਹ ਕੈਂਪ ਲੱਗਾ ਉਹਨਾਂ ਦੀ ਸੋਚ ਸੀ ਕਿ ਆਪਾਂ ਆਪਣੇ ਇਲਾਕੇ 'ਚ ਜਿੱਥੇ ਸਾਨੂੰ ਜੂਥ ਜਿਹੜਾ ਸਾਡੀ ਜੌਬ ਕਰ ਰਿਹਾ ਸਾਡੀ ਕੰਪਨੀ ਦੇ ਵਿੱਚ ਜਿੱਥੋਂ ਦਾ ਜੂਥ ਆ ਰਿਹਾ ਉਹਨਾਂ ਪਿੰਡਾਂ ਦੇ ਵਿੱਚ ਕਿਉਂ ਨਾ ਆਪਾਂ ਇੱਕ ਕਾਰਪੋਰੇਟ ਸੋਸਾਇਲ ਰਿਸਪੌਂਸਿਬਿਲਟੀ ਦੇ ਅਧੀਨ ਇਹ ਸੇਵਾ ਨਿਭਾਈਏ ਸੋ ਅੱਜ ਮੈਂ ਉਹਨਾਂ ਨੂੰ ਵੀ ਲੱਖ ਲੱਖ ਵਧਾਈ ਦਿੰਦਾ ਕਿ ਉਹਨਾਂ ਨੇ ਜਿਹੜਾ ਇਹ ਸੋਚ ਸੋਚੀ ਸੀ ਉਹ ਅੱਜ ਕਾਮਯਾਬ ਹੋਏ ਆ ਥੈਂਕ ਯੂ ਵੈਰੀ ਮਚ ਜੀ ਥੈਂਕ ਯੂ ਵੈਰੀ ਮਚ ਮੈਂ ਅਨਲ ਕੁਮਾਰ ਜੀਐਨਐਕ ਤੋਂ ਜਾਂ ਨੰਮੈਂ ਜੀ ਬੋਲ ਰਿਹਾ ਸਾਡੀ ਜੀਐਨਐਕ ਕੰਪਨੀ ਨੇ ਜੀਐਨਐਕ ਸੁਮੇਟਿਆਣਾ ਨੇ ਆਈ ਆਪਰੇਸ਼ਨ ਕੈਂਪ ਪਹੇਵਾਨਾ ਹੀ ਲਗਾਇਆ इस बड़े अच्छे रिसपोंस मिले काफ़ी बंदे आए चैक कर तो बड़ा अच्छा उपराला है और कंपनी अगे भी प्लैनिंग है कि होर पिंड भी कैंप इदा लगाए जाने ताकि जो ने पिंड लोग सेवा हो सके असं बहुत अपने एम डी साहब सरदार रणवीर सिंह जी डायरेक्टर साहब सरदार कुलविंद जी और सारे जी एन ए मैनेजमेंट का बहुत बहुत धन्यवाद ਮੰਗਵਾਰ ਐਤਵਾਰ ਫਗਵਾਣਾ ਪਿੰਡ ਵਿਖੇ ਬੀਐਨਏ ਮੈਡੀਕਲ ਅਸੈਂਟ ਦੇ ਤਰਫੋਂ ਇੱਕ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ ਜਿਸ ਵਿੱਚ ਫਿਰੀਟੀ ਟੀਮ ਲੋਕ ਹੈ ਡਾਕਟਰ ਜੀਐਸ ਸਰਦੀ ਬਿਰਦੀ ਆਈ ਹਸਪਤਲ ਤੋਂ ਆਇਆ ਹਾਂ ਮੇਰੀ ਟੀਮ ਦੇ ਨਾਮ ਹੈ ਅਸੀਂ ਲੋੜਵੰਦ ਮਰੀਜ਼ਾਂ ਦੇ ਿੱਟੇ ਮੋਟੇ ਦੇ ਜਾਂ ਕਾਲੇ ਮੋਟੇ ਦੇ ਆਪਰੇਸ਼ਨ ਕਰਾਂਗੇ ਿੱਟੇ ਮੋਟੇ ਵਾਲਿਆਂ ਦੇ ਅੱਖਾਂ ਦੇ ਵਿੱਚ ਲੈਂਸ ਪਾਏ ਜਾਣਗੇ ਫ੍ਰੀ ਆਫ ਕਾਸਟ ਜੇ ਸਾਰੇ ਮਰੀਜ਼ਾਂ ਨੂੰ ਜਿਸ ਤਰ੍ਹਾਂ ਦੀ ਦਵਾਈ ਚਾਹੀਦੀ ਹੋਵੇਗੀ ਉਹ ਦਵਾਈ ਵੀ ਫ੍ਰੀ ਦਿੱਤੀ ਜਾਏਗੀ ਨੰਬਰ ਕਿੰਨੇ ਦੇ ਉੱਤੇ ਜਿਹੜੇ ਮਰੀਜ਼ਾਂ ਨੂੰ ਨੇੜੇ ਦੀ ਐਲਾਨਕ ਦੀ ਜ਼ਰੂਰਤ ਹੈ ਉਹਨੇ ਆਮ 40 ਸਾਲ ਤੋਂ ਬਾਅਦ ਦੀ ਗ੍ਰੁੱਪ ਦੀ ਹੈ ਉਹਨਾਂ ਨੂੰ ਐਲਾਨਕ ਲਈ ਉਹਨੇ ਇੱਥੇ ਹੀ ਨਹੀਂ ਐਲਾਨਕ ਦਿੱਤੀ ਜਾਏਗੀ ਮਰੀਜ਼ਾਂ ਦੇ ਆਪਰੇਸ਼ਨ ਵਿਰਦੀ ਹਸਪਤਾਲ ਤੋਂ ਬਾਅਦਾ ਵਿਕੇ ਇੱਤੇ ਜਾਣਗੇ ਉੱਥੇ ਮਰੀਜ਼ਾਂ ਨੂੰ ਵਕਤ-ਵਕਤ ਦੇ ਵੇਗ ਦਿੱਤੀਆਂ ਜਾਣਗੀਆਂ ਉਸ ਦਿਨ ਮਰੀਜ਼ ਆਪਣਾ ਆਪਰੇਸ਼ਨ ਕਰਾ ਕੇ ਘਰ ਜਾਣਗੇ ਤੇ ਅਗਲੇ ਦਿਨ ਫਿਰ ਉੱ ਆਣਗੇ ਤੇ ਉਹਨਾਂ ਨੂੰ ਸਵਾ ਮਹੀਨਾ ਅਸੀਂ ਫ੍ਰੀ ਕੇਅਰ-ਅਪ ਕਰਾਂਗੇ ਅਸੀਂ ਸਾਰਿਆਂ ਨੂੰ ਸ਼ੁਕਰੀਆਿੰਦਿ